ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਮੰਡਲ ਪ੍ਰਧਾਨ Bharti Janta Party. ਅੱਜ ਮੈਂ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ ਹਾਜ਼ਰ ਹੋਇਆ। ਸਾਥੀਓ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਅੱਜ ਸਾਡੀ ਪੰਜਾਬ ਦੀ ਸਰਕਾਰ, ਸੈਂਟਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਫ੍ਰੀ ਸਕੀਮਾਂ, ਜਿਹਦੇ ਵਿੱਚ ਮੇਰੇ ਦੇਸ਼ ਦੇ ਲੱਖਾਂ ਲੋਕ ਫਾਇਦਾ ਲੈ ਰਹੇ ਨੇ, ਕੀ ਉਹ ਗਲਤ ਨੇ? ਜਿਹੜੀ ਸਾਡੀ ਪੰਜਾਬ ਦੀ ਸਰਕਾਰ, ਸਾਡੇ Bharti Janta Party ਦੇ ਲੀਡਰਾਂ ਵੱਲੋਂ, ਵਰਕਰਾਂ ਵੱਲੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਕੈਂਪ ਲਗਾ ਕੇ ਉਹਨਾਂ ਸਕੀਮਾਂ ਨੂੰ ਪੰਜਾਬ ਦੇ ਘਰ ਘਰ ਤੱਕ ਪਹੁੰਚਾਇਆ ਜਾ ਰਿਹਾ ਕਿ ਜਿਹਨੂੰ ਨਹੀਂ ਵੀ ਪਤਾ ਕਿ ਸੈਂਟਰ ਸਰਕਾਰ ਆਹ ਸਕੀਮਾਂ ਦੇ ਰਹੀ ਹੈ, ਇਹ ਕੈਂਪ ਲਗਾ ਕੇ ਉਹਨਾਂ ਦੇ ਫਾਰਮ ਭਰ ਕੇ ਉਹਨਾਂ ਦੇ ਘਰ ਘਰ ਤੱਕ ਜਿਹੜੀਆਂ ਇਹ ਸਕੀਮਾਂ ਪਹੁੰਚਾਈਆਂ ਜਾਣ। ਪਰ ਇਹ ਸਾਡੀ ਪੰਜਾਬ ਦੀ ਸਰਕਾਰ ਇੰਨਾ ਕੁ ਬੁਖਲਾਹਟ ਵਿੱਚ ਆ ਗਈ, ਇਹਨੂੰ ਇੰਨਾ ਕੁ ਡਰ ਦਿਖਾਈ ਦੇਣ ਲੱਗਿਆ ਕਿ Bharti Janta Party ਜਿਹੜੀ ਹੈ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਹੁਣ ਪਿੰਡਾਂ ਦੇ ਵਿੱਚ Bharti Janta Party ਨੂੰ ਵੀ ਲੋਕ ਬਹੁਤ ਪਿਆਰ ਕਰਨ ਲੱਗੇ ਨੇ। ਇਹ ਚੀਜ਼ ਨੂੰ ਦੇਖਦਿਆਂ ਹੋਇਆਂ ਜਿਹੜੇ ਕਿ ਸਾਡੇ Bharti Janta Party ਦੇ ਅਨੇਕਾਂ ਲੀਡਰਾਂ ਨੂੰ, ਵਰਕਰਾਂ ਨੂੰ ਇਹ ਪੰਜਾਬ ਦੀ ਅੰਨ੍ਹੀ ਬੋਲੀ ਸਰਕਾਰ ਨੇ ਗ੍ਰਿਫਤਾਰ ਕੀਤਾ, ਇਹ ਅਤਿ ਨਿੰਦਣਯੋਗ ਹੈ। ਜੇ ਕਹਿੰਦੇ ਹੁੰਦੇ ਨੇ, ਜੇ ਆਪਾਂ ਕੁਛ ਕਿਸੇ ਨੂੰ ਦੇ ਨਹੀਂ ਨਾ ਸਕਦੇ ਤਾਂ ਕੋਈ ਹੋਰ ਦਿੰਦਾ ਤਾਂ ਉਹਦੇ ਵਿੱਚ ਵੀ ਅੜਿੱਕਾ ਨਹੀਂ ਬਣਨਾ ਚਾਹੀਦਾ। ਕਿੰਨੀਆਂ ਸਕੀਮਾਂ ਨੇ, ਆਯੁਸ਼ਮਾਨ ਕਾਰਡ ਜਿਹੜਾ ਕਿ 5 ਲੱਖ ਤੱਕ ਕੋਈ ਵੀ ਵਿਅਕਤੀ ਜਿਹੜਾ ਇਲਾਜ ਫ੍ਰੀ ਕਰਾ ਸਕਦਾ। ਜਿਹੜੇ ਸਾਡੇ ਬਜ਼ੁਰਗ ਜਿਨ੍ਹਾਂ ਦੇ ਆਯੁਸ਼ਮਾਨ ਕਾਰਡ 70 ਸਾਲ ਤੋਂ ਉੱਪਰ ਨੇ ਜਿਹੜੇ, ਉਹ ਇਲਾਜ ਨਹੀਂ ਕਰਵਾ ਸਕਦੇ, ਉਹ ਆਯੁਸ਼ਮਾਨ ਕਾਰਡ ਦੇ ਥਰੂ ਜਿਹੜਾ ਕਿ ਉਹ ਇਲਾਜ ਕਰਵਾ ਸਕਦੇ ਨੇ, ਉਹ ਬਣਾਏ ਜਾ ਰਹੇ ਨੇ। ਤੇ ਸਾਡੇ ਭੈਣਾਂ ਨੂੰ ਅੱਗ ਤੋਂ ਬਚਣ ਦੇ ਲਈ ਸਿਲੰਡਰ ਦਿੱਤੇ ਜਾ ਰਹੇ ਨੇ। ਸਾਡੇ ਬਹੁਤ ਹੀ ਵੀਰਾਂ ਭੈਣਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਦੇ ਘਰਾਂ ਦੇ ਉੱਤੇ ਲੈਂਟਰ ਹੈ ਨਹੀਂ, ਬਾਲੇ ਵਾਲੀ ਛੱਤਾਂ ਨੇ, ਡਿੱਗਣ ਦਾ ਡਰ ਹੈ, ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ। ਤੇ ਜਿਹੜਾ ਕਿਸਾਨ ਨਿਧੀ ਯੋਜਨਾ ਦੇ ਅਧੀਨ ਕਿਸਾਨਾਂ ਨੂੰ 6-6 ਹਜ਼ਾਰ ਦਿੱਤਾ ਜਾ ਰਿਹਾ। ਹੋਰ ਤੁਹਾਨੂੰ ਕਿੰਨੀਆਂ ਕੁ ਗਿਣਾਵਾਂ ਕਿ ਜਿਹੜੀਆਂ ਅਨੇਕਾਂ ਹੀ ਸਕੀਮਾਂ ਨੇ ਜਿਹੜੀਆਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ ਦੇ ਲਈ Bharti Janta Party ਦੇ ਵਰਕਰ ਲੀਡਰ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਜਿਹੜਾ ਕਿ ਇਹ ਫਾਰਮ ਭਰ ਕੇ ਲੋਕਾਂ ਤੱਕ ਇਹ ਸਕੀਮਾਂ ਪਹੁੰਚਾ ਰਹੇ ਨੇ। ਪਰ ਪੰਜਾਬ ਦੀ ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਮੁੱਖ ਮੰਤਰੀ ਸਾਹਿਬ, ਤੁਸੀਂ ਇੱਦਾਂ ਕਦੇ ਵੀ ਰੋਕ ਨਹੀਂ ਸਕਦੇ ਕਿ ਜਿਹੜਾ ਕੋਈ ਵੀ ਬੰਦਾ ਜਾ ਕੇ ਆਪਣੀਆਂ ਸਹੂਲਤਾਂ ਆਪਣੇ ਵੱਲੋਂ ਦਿੱਤੀਆਂ ਜਾ ਰਹੀਆਂ, ਆਪਣੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਜਿਹੜੀਆਂ ਕਿ ਉਹ ਘਰ ਘਰ ਜਾ ਕੇ ਦੱਸ ਸਕਦਾ, ਫਾਰਮ ਭਰ ਸਕਦਾ, ਇਹ ਹਰ ਇੱਕ ਦਾ ਆਪਣਾ ਅਧਿਕਾਰ ਹੈ। ਇਸ ਕਰਕੇ ਮੈਂ ਪੰਜਾਬ ਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਹੁਣ ਉਹ ਪਹਿਲਾਂ ਵਾਲੇ ਨਹੀਂ ਰਹੇ ਜਿਹੜੇ ਕਿ ਤੁਹਾਡੇ ਝੂਠੇ ਸਬਜ਼ ਬਾਗਾਂ ਦੇ ਵਿੱਚ ਫਸ ਕੇ ਉਹਨਾਂ ਨੇ ਤੁਹਾਨੂੰ ਵੋਟਾਂ ਪਾ ਦਿੱਤੀਆਂ। ਪਰ ਜਿਹੜਾ ਆਉਣ ਵਾਲਾ 2027 ਹੈ, ਉਹ Bharti Janta Party ਦਾ ਆ। Bharti Janta Party ਪੰਜਾਬ ਦੇ ਵਿੱਚ 2027 ਦੇ ਵਿੱਚ ਆਪਣੀ ਸਰਕਾਰ ਬਣਾਵੇਗੀ ਅਤੇ ਪੰਜਾਬ ਨੂੰ ਖੁਸ਼ਹਾਲ ਬਣਾਵੇਗੀ। ਪੰਜਾਬ ਦੇ ਲੋਕ ਇਸ ਟਾਈਮ ਬਿਲਕੁਲ ਮਨ ਦੇ ਵਿੱਚ ਧਾਰੀ ਬੈਠੇ ਨੇ ਕਿ ਜਿਹੜੀਆਂ ਕਿ ਅੱਜ ਤੱਕ ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ, ਇਹ ਸਾਰੀਆਂ ਪਾਰਟੀਆਂ ਦੇਖ ਲਈਆਂ ਨੇ ਅਤੇ ਹੁਣ ਜਿਹੜੀ Bharti Janta Party ਨੂੰ ਪੰਜਾਬ ਦੇ ਲੋਕਾਂ ਨੇ ਕਦੇ ਮੌਕਾ ਨਹੀਂ ਦਿੱਤਾ। Bharti Janta Party ਨੂੰ ਪੰਜਾਬ ਦੇ ਲੋਕ ਜਿਹੜੇ 2027 ਦੇ ਵਿੱਚ ਜਿਤਾ ਕੇ Bharti Janta Party ਦਾ ਮੁੱਖ ਮੰਤਰੀ ਬਣਾ ਕੇ ਪੰਜਾਬ ਨੂੰ ਖੁਸ਼ਹਾਲ ਬਣਾਉਣਗੇ। ਇਹ ਮੇਰਾ ਤੁਹਾਡੇ ਨਾਲ ਪੱਕਾ ਵਾਅਦਾ ਅਤੇ ਪੰਜਾਬ ਦੀ ਸਰਕਾਰ ਨੂੰ ਚੈਲੰਜ ਹੈ ਕਿ ਤੁਸੀਂ ਇਹ Bharti Janta Party ਦੇ ਵਰਕਰਾਂ ਨਾਲ ਧੱਕੇ ਕਰਨੇ ਛੱਡ ਦਿਓ, ਝੂਠੇ ਪਰਚੇ ਕਰਨੇ ਛੱਡ ਦਿਓ, ਅਰੈਸਟ ਕਰਨਾ ਛੱਡ ਦਿਓ। ਜਿਹੜੀ Bharti Janta Party ਦੀਆਂ ਸਕੀਮਾਂ ਨੇ, ਅਸੀਂ ਪੰਜਾਬ ਦੇ ਘਰ ਘਰ ਤੱਕ ਲੈ ਕੇ ਜਾਣੀਆਂ ਨੇ, ਪੰਜਾਬ ਦੇ ਲੋਕਾਂ ਨੂੰ ਇਹਦਾ ਫਾਇਦਾ ਦੇਣਾ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।